ਮੈਂ ਜੀ, ਮੇਰਾ ਪੈਟਰੋਲ ਪੰਪ 1972 ਤੋਂ ਚੱਲ ਰਿਹਾ ਜੀ। ਇਹ ਮੇਰੇ ਫਾਦਰ ਸਾਹਿਬ ਨੇ ਲਾਇਆ ਸੀ ਇਹ। ਹੁਣ ਅਸੀਂ ਠੇਕੇ 'ਤੇ ਦਿੰਦੇ ਹੁੰਦੇ। ਜਗਦੀਸ਼ ਪ੍ਰਸਾਦ ਹੈਗਾ ਜੀ, ਨਗੌਰ ਜ਼ਿਲ੍ਹੇ ਦਾ ਜੀ। ਉਹਨੇ ਠੇਕੇ 'ਤੇ ਲਿਆ ਜੀ, 3-4 ਸਾਲ, 3 ਸਾਲ ਚਲਾਉਂਦਾ ਰਿਹਾ, 3.5 ਸਾਲ ਹੋ ਗਏ। ਹੁਣ ਪਿਛਲੇ 5 ਮਹੀਨੇ ਪਹਿਲਾਂ ਉਹ ਪੰਪ ਤੋਂ ਠੱਗੀ ਮਾਰ ਗਏ। ਉਹਨੇ ਪਹਿਲਾਂ ਤਾਂ ਖਾਤੇ ਆਪਦੇ ਨਾਂ 'ਤੇ ਕਰਾ ਲਏ। ਚੈੱਕ ਅਸੀਂ ਦਿੰਦੇ ਸੀ ਵਿਸ਼ਵਾਸ ਕਰਕੇ ਉਹਨੂੰ, 100 ਚੈੱਕਾਂ ਦੀ ਚੈੱਕ ਬੁੱਕ ਮੇਰੇ ਮਦਰ ਦੇ ਨਾਂ, ਫਾਦਰ ਸਾਹਿਬ ਦੀ ਡੈਥ ਹੋ ਗਈ, ਮਦਰ ਦੇ ਨਾਂ 'ਤੇ ਪੰਪ ਹੋ ਗਿਆ, ਮਦਰ ਦੇ ਸਾਈਨ ਕਰਾ ਕੇ ਉਹਨੂੰ 100 ਚੈੱਕ ਦੇ ਦਿੱਤੇ ਸੀ। ਉਹ ਗੱਡੀਆਂ ਚੱਕਦਾ ਰਿਹਾ, ਪੇਮੈਂਟ ਭਰਦਾ ਰਿਹਾ। ਕੰਪਨੀ ਵਿਸ਼ਵਾਸ ਕਰਕੇ ਸਾਡੇ 'ਤੇ ਸਾਨੂੰ ਉਧਾਰ ਤੇਲ ਦੇ ਦਿੰਦੀ ਸੀ। ਕੰਪਨੀ ਨੇ ਤੇਲ ਉਧਾਰ ਦੇ ਦਿੱਤਾ 21,34,647 ਰੁਪਈਆ 78 ਪੈਸਿਆਂ ਦਾ ਜੀ। ਉਹ ਕੰਪਨੀ ਤੋਂ ਉਧਾਰ ਚੱਕ ਲਿਆ 10 ਲੱਖ ਰੁਪਏ ਦਾ। ਸਾਡੇ ਟੈਂਕਾਂ 'ਚ ਸਟਾਕ ਪਿਆ ਸੀ ਪੈਟਰੋਲ ਤੇ ਡੀਜ਼ਲ, ਉਹ ਵੀ ਰਾਤ ਨੂੰ ਮੋਟਰਾਂ ਲਾ ਕੇ 6 ਪਿਕਅਪ ਗੱਡੀਆਂ ਦੇ ਵਿੱਚ ਡਰਮ ਰੱਖ ਕੇ ਭਰ ਕੇ ਲੈ ਗਿਆ, ਜੋ ਸਾਡੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਹੈਗਾ ਰਿਕਾਰਡ ਜੀ। ਤੇ ਫਰਨੀਚਰ, ਕੁਰਸੀਆਂ, ਮੇਜ਼ ਵਗੈਰਾ, ਬਲਬ, ਟਿਊਬਾਂ ਸਭ ਕੁਝ ਲੈ ਗਏ। ਟੈਂਕ ਦੇ ਵਿੱਚੋਂ ਤੇਲ ਮਾਪਣ ਵਾਲੀ ਡਿਪ ਰਾਡ ਜਿਹੜੀ ਹੁੰਦੀ ਉਹ ਵੀ ਲੈ ਗਏ। ਸਾਡਾ DSR, daily stock sale register ਜਿਹੜਾ ਹੁੰਦਾ, ਉਹ ਵੀ ਲੈ ਗਿਆ ਚੱਕ ਕੇ।
ਜੀ।
ਸਾਡੀਆਂ ਬਿੱਲ ਬੁੱਕਾਂ, ਕਹਿਣ ਦਾ ਮਤਲਬ ਇੱਕ ਵੀ ਚੀਜ਼ ਮਸ਼ੀਨਾਂ ਤੋਂ ਤੇ ਸਾਡਾ ਜਿਹੜਾ ਆਟੋਮੇਸ਼ਨ ਵਾਲਾ ਜਿਹੜਾ ਬਾਕਸ ਪਿਆ, ਵੱਡੀਆਂ ਮੋਟਰ, ਵੱਡੀ ਮਸ਼ੀਨ ਹੈ ਜਿਹੜੀ, ਇਸ ਤੋਂ ਬਿਨਾਂ ਸਭ ਕੁਝ ਲਾਹ ਕੇ ਲੈ ਗਏ।
ਕਿੰਨੇ ਕੁ ਲੱਖ ਦਾ ਨੁਕਸਾਨ ਕਰ ਗਿਆ, ਠੱਗੀ ਮਾਰ ਗਿਆ?
ਸਾਡਾ 33-34 ਲੱਖ ਰੁਪਏ ਦਾ ਨੁਕਸਾਨ ਕਰ ਗਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਸਾਡਾ ਕਸ਼ਤੀ ਪੂਰਤੀ ਕੀਤੀ ਜਾਵੇ, ਸਾਡਾ ਜਿਹੜਾ ਨੁਕਸਾਨ ਹੋਇਆ ਉਹ ਵਾਪਸ ਦਵਾਇਆ ਜਾਵੇ।
ਕਿੰਨੇ ਜਣੇ ਸੀਗੇ ਟੋਟਲ ਜੀ ਇਹ?
ਮੇਨ ਤਿੰਨ ਜਣੇ ਸੀ, ਜਗਦੀਸ਼ ਪ੍ਰਸਾਦ, ਇੰਦਰ ਮਹਿਰਾ ਉਹਦਾ ਮੈਨੇਜਰ ਸੀ ਤੇ ਇੱਕ ਵਿਜੇ ਕੁਮਾਰ ਉਹਦੇ ਨਾਲ ਸੀ।
ਇਹ ਕਿੱਥੋਂ ਦੇ ਨਿਵਾਸੀ ਨੇ ਜੀ?
ਇਹ ਨਗੌਰ ਕੋਲੇ ਕੋਈ ਪਿੰਡ ਹੈ ਨਿੰਮੀ ਜੋਧਾ, ਨਿੰਮੀ ਜੋਧਾ ਕਿ ਇਸ ਤਰ੍ਹਾਂ ਦਾ ਨਾਮ ਕੋਈ ਪਿੰਡ ਹੈ ਜੀ।
ਤੇ ਇੱਕ ਕੋਈ ਗੰਗਾਨਗਰ ਦਾ ਦੱਸਿਆ ਜਾ ਰਿਹਾ ਜੀ?
ਹਾਂ, ਇੱਕ ਵਿਜੇ ਗੰਗਾਨਗਰ ਦਾ ਵੀ ਹੈਗਾ ਜੀ।
ਠੀਕ ਹੈ ਸਰ, ਇੱਕ ਕੱਲਰ ਖੇੜਾ ਕੀ ਮਾਮਲਾ ਕੀ ਹੈ ਜਿਹੜਾ ਪੈਟਰੋਲ ਪੰਪ ਤੇ ਦੱਸੀ ਜਾ ਰਹੀ ਹੈ ਠੱਗੀ ਵੱਜੀ ਹੈ ਸਰ?
ਇਹ ਕੱਲਰ ਖੇੜਾ ਪਿੰਡ ਦੇ ਵਿੱਚ ਇੱਕ ਪੈਟਰੋਲ ਪੰਪ ਸੀ ਸੁਖਪਾਲ ਸਿੰਘ ਔਲਖ ਦਾ, ਤੇ ਸੁਖਪਾਲ ਸਿੰਘ ਔਲਖ ਨੇ ਜੋ ਦਰਖਾਸਤ ਦਿੱਤੀ ਸੀ, ਦਰਖਾਸਤ ਦੀ ਰਿਪੋਰਟ ਹੋਣ ਤੋਂ ਬਾਅਦ, ਅਫਸਰਾਂ ਵਾਲਾਂ ਦੇ ਅਪਰੂਵਲ ਤੋਂ ਬਾਅਦ ਮੁਕੱਦਮਾ ਨੰਬਰ 185 ਮਿਤੀ 21/11/25 ਅੰਡਰ ਸੈਕਸ਼ਨ 316(4) ਜਗਦੀਸ਼ ਪ੍ਰਸਾਦ ਵਗੈਰਾ ਦੇ ਖਿਲਾਫ, ਤਿੰਨ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਇਸ ਤੋਂ ਅੱਗੇ ਦੀ ਤਫਤੀਸ਼ ਜਿਹੜੀ ਆ ਉਹ ਜਾਰੀ ਹੈ।
ਜੀ, ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਇਹ ਸਾਰੇ ਰਾਜਸਥਾਨ ਏਰੀਏ ਦੇ ਰਹਿਣ ਵਾਲੇ ਆ।
ਜੀ।
ਪ੍ਰੋਪਰ ਨਗੌਰ ਸਾਈਡ ਦੇ ਰਹਿਣ ਵਾਲੇ ਆ।
ਅੱਛਾ।
ਇੱਕ ਵਿਅਕਤੀ ਗੰਗਾਨਗਰ ਦਾ ਤੇ ਦੋ ਨਗੌਰ ਸਾਈਡ ਦੇ।
ਜੀ, ਕਿਹੜੀ ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸਰ?
ਧਾਰਾ 316(4) BNS ਵਗੈਰਾ।
ਜੀ ਸਰ, ਇਹਨਾਂ ਨੇ ਕੀ ਕੀਤਾ ਸੀਗਾ ਪੈਟਰੋਲ ਪੰਪ ਤੇ ਜੀ?
ਇਹ ਪੈਟਰੋਲ ਪੰਪ ਦੇ ਉੱਤੋਂ ਸ਼ਾਮ ਨੂੰ ਰਾਤ ਦੇ ਸਮੇਂ ਨਾ ਰਿਕਾਰਡ ਸਾਰਾ ਲੈ ਗਏ ਸੀ।
ਪੈਟਰੋਲ ਪੰਪ ਦਾ ਤੇ ਬੇਈਮਾਨੀ ਕਰਨ ਦੀ ਨੀਅਤ ਨਾਲ ਉੱਥੋਂ ਦਾ ਜਿਹੜਾ ਪੈਟਰੋਲ ਆ ਤੇ ਡੀਜ਼ਲ ਵਗੈਰਾ ਵੀ ਇਹਨਾਂ ਚੋਰੀ ਕਰ ਲਿਆ ਸੀ।
ਜੀ। ਜੀ।